ਜਿੰਨਾ ਤਾਰਾਂ ਦੇ ਵਿੱਚ ਕਰੰਟ ਨਾ ਨਾ ਹੋਵੇ ਤਾਂ ਭਾਟੀਆ ਸਾਹਿਬ ਕਹਿੰਦੇ ਉਹਨਾਂ ਨੂੰ ਲੋਕੀ ਮੂੰਹ ਨਾਲ ਹੀ ਛਿੱਲ ਦਿੰਦੇ। ਫਿਰ ਇਹ ਇਲੈਕਸ਼ਨ ਜਿਹੜੀ ਹਰਕੀ ਜੋਰਾਂ ਨਾਲ ਹੀ ਜਿੱਤਣੀ ਹੈ।
ਬਿਲਕੁਲ ਜੋਰਾਂ ਜਿੱਤਣੀ ਹੈ ਜੀ। ਭਾਰਤੀ ਜਨਤਾ ਪਾਰਟੀ ਪੂਰੇ ਦੇਸ਼ ਦੇ ਨਾਲ ਨਾਲ ਪੰਜਾਬ 'ਚ ਵੀ ਬੜੀ ਅੱਛੀ ਮਾਤਰਾ ਦੇ ਨਾਲ ਜਿੱਤ ਹਾਸਲ ਕਰਨ ਵਾਲੀ ਹੈ।
ਇਹ ਵੀ ਤੇ ਡਰ ਤੇ ਹੋਣਾ ਨਾ, ਜੇ ਕਿਤੇ ਸੀਟ ਲੂਜ਼ ਹੋ ਗਈ, ਜੇ ਕਿਤੇ ਅਸੀਂ ਤੀਜੇ ਚੌਥੇ ਨੰਬਰ ਵੱਲ ਨੂੰ ਚਲੇ ਗਏ ਤਾਂ ਫਿਰ ਉੱਤੋਂ ਸੇਵਾ ਬੜੀ ਹੋਣੀ ਹੈ। ਜਿੰਨੇ ਵੀ ਤੁਹਾਡੇ ਵਿਰੋਧੀ ਨੇ ਉਹ ਤੁਹਾਨੂੰ ਤੀਜੇ ਚੌਥੇ ਨੰਬਰ ਤੇ ਗਿਣਦੇ ਨੇ, ਤੁਸੀਂ ਆਪਣੇ ਆਪ ਨੂੰ ਤੀਜੇ ਤੇ ਕਿ ਚੌਥੇ ਤੇ ਕਿੰਨੇ ਤੇ ਗਿਣਦੇ ਹੋ? ਅਸੀਂ ਗੁਰਦਾਸਪੁਰ ਦੀ ਗੱਲ ਕਰੀਏ, ਗੁਰਦਾਸਪੁਰ ਦੀ ਗੱਲ ਕਰੀਏ, ਗੁਰਦਾਸਪੁਰ 'ਚ ਤੁਹਾਨੂੰ ਬੀਜੇਪੀ ਨੂੰ ਪਿੰਡਾਂ ਦੇ ਵਿੱਚ ਜੱਟ ਵੜਨ ਨਹੀਂ ਦਿੰਦੇ।
ਦੇਖੋ, ਤੇ ਉਹ ਵੀ ਦੇਖ ਲਿਆ ਵਾ ਤੇ ਮੈਂ ਮੈਂ ਉਹੀ ਕਹਿੰਦਾ, ਮੈਂ ਦੇਖੋ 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 ਇਸ ਤਰ੍ਹਾਂ ਮੈਂ
ਜਿੱਦਾਂ ਤੁਸੀਂ ਕਿੱਲ ਕੱਢੇ ਸੀ, ਅਗਲੇ ਨੇ ਨਾਕੇ ਲਾਤੇ ਨੇ। ਜਦੋਂ ਪਿੰਡਾਂ ਦੇ ਵਿੱਚ ਬੀਜੇਪੀ ਨਹੀਂ ਹੈ ਤੇ ਨਹੀਂ ਸ਼ਹਿਰਾਂ ਦੇ ਵੋਟ ਤੇ ਜਿੱਜੋ। ਕਾਂਗਰਸ ਤੋਂ ਕੁਝ ਉੜਦੇ ਉੜਦੇ ਪਰਿੰਦੇ ਆਏ ਸੀ, ਆਣ ਕੇ ਬੀਜੇਪੀ ਦੀ ਟਹਿਣੀ ਤੇ ਪੈ ਗਏ ਸੀ। ਕਿਵੇਂ ਹੈ, ਉਹਨਾਂ ਦਾ ਕੋਈ ਫਾਇਦਾ ਹੋਣਾ? ਤੁਹਾਡੀ ਪਾਰਟੀ ਦੇ ਵਿੱਚ, ਤੁਹਾਡੀ ਪਾਰਟੀ 'ਚ ਇੱਕ ਨਵੀਂ ਚੀਜ਼ ਬੜੀ ਚੱਲ ਪਈ ਹੈ।
ਉਹ ਲੋਕਲ ਚਿਹਰਾ ਲੈ ਕੇ ਆਏ ਸੀ।
ਜਿੱਦਾਂ ਹੁਣ ਮਿਹਨਤ ਕਰਦੇ ਰਹੇ, ਬਹੁਤ ਸਾਰੇ ਪਾਰਟੀ ਵਰਕਰ ਮਿਹਨਤ ਕਰ ਰਹੇ ਨੇ, ਬਾਹਰੋਂ ਕਾਂਗਰਸ 'ਚ ਲੋਕ ਗਏ ਤੇ ਸੀਟਾਂ ਲੈ ਕੇ ਕਹਾਂ ਗਏ। ਅੱਛਾ, ਇਸ ਵਾਰੀ ਜੇ ਜਿਮਨੀ ਚੋਣ ਬਟਾਲੇ ਹੋ ਜਾਂਦੀ ਹੈ ਤੇ ਬੀਜੇਪੀ ਵੱਲੋਂ ਕੈਂਡੀਡੇਟ ਕੌਣ ਹੈ?
ਜਿਮਨੀ ਚੋਣ ਦਾ ਸਵਾਲ ਹੀ ਨਹੀਂ ਹੈ, ਅਸੀਂ ਅਸੀਂ ਜਿੱਤਣ ਵਾਲੇ ਹਾਂ।
ਐਡਵੋਕੇਟ ਸੁਰੇਸ਼ ਭਾਟੀਆ। ਤੇ ਉਹਨਾਂ ਦੇ ਨਾਂ ਦੇ ਨਾਲ ਐਮਐਲਏ ਸੁਰੇਸ਼ ਭਾਟੀਆ ਕਦੋਂ ਲੱਗ ਸਕਦਾ?
ਇਹ ਪਾਰਟੀ ਤੈਅ ਕਰੇਗੀ, ਮੈਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ। ਮੈਂ ਕਾਰਜਕਰਤਾ ਹਾਂ, ਕਾਰਜਕਰਤਾ ਦੇ ਨਾਤੇ ਦੋ ਹਜ਼ਾਰ ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਪੰਜਾਬ 'ਚ ਸਰਕਾਰ ਬਣੇਗੀ, ਇਹ ਤੁਸੀਂ ਲਿਖ ਕੇ ਰੱਖ ਲਵੋ।
ਵੈਸੇ ਹੈ ਇੱਥੇ ਇੱਥੇ ਕੁਛ ਆਉਂਦਾ। ਮਰਦ ਦਲੇਰ ਤੇ ਬੱਬਰ ਸ਼ੇਰ, ਇਹਨਾਂ ਦੀ ਭਾਰਤ ਦੇ ਵਿੱਚ ਕਾਫੀ ਕਮੀ ਮਹਿਸੂਸ ਹੋ ਰਹੀ ਹੈ, ਪਰ ਉਹਨਾਂ ਦੇ ਵਿੱਚ ਅਜੇ ਵੀ ਕਿਤੇ ਨਾ ਕਿਤੇ ਤੁਹਾਨੂੰ ਸ਼ੇਰ ਤੇ ਮਰਦ ਦਲੇਰ ਮਿਲ ਹੀ ਜਾਂਦੇ ਨੇ। ਸੋ ਉਹਨਾਂ ਦੇ ਵਿੱਚੋਂ ਬਟਾਲੇ ਦੇ ਵਿੱਚ ਇੱਕ ਐਸੀ ਸ਼ਖਸੀਅਤ ਹੈ ਜਿਹੜੀ ਇਹਨਾਂ ਦੇ ਨਾਲ ਮੇਲ ਜੋਲ ਖਾਂਦੀ ਹੈ। ਸੋ ਸਾਡੇ ਨਾਲ ਐਡਵੋਕੇਟ ਸੁਰੇਸ਼ ਭਾਟੀਆ। ਭਾਟੀਆ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ ਸਟੂਡੀਓ ਬੁਲਾਉਣ ਵਾਸਤੇ।
ਬੜੀ ਬੜਕ ਬੜਕ ਰੱਖਦੇ ਹੋ ਪੂਰੀ। ਹਾਂਜੀ
ਪਾਰਟੀ ਦਾ ਕੰਮ ਕਰੀਦਾ ਜੀ, ਕੋਈ ਇਸ ਵਾਰ ਕੋਈ ਨਹੀਂ।
ਹਾਂ, ਬੜਕ ਹੋਣੀ ਵੀ ਜ਼ਰੂਰੀ ਹੈ ਜਨਾਬ, ਕਿਉਂਕਿ ਕਹਿੰਦੇ ਨੇ ਕਿ ਜਿੰਨਾ ਤਾਰਾਂ ਦੇ ਵਿੱਚ ਕਰੰਟ ਨਾ ਨਾ ਹੋਵੇ ਤਾਂ ਭਾਟੀਆ ਸਾਹਿਬ ਕਹਿੰਦੇ ਉਹਨਾਂ ਨੂੰ ਲੋਕੀ ਮੂੰਹ ਨਾਲ ਹੀ ਛਿੱਲ ਦਿੰਦੇ ਨੇ, ਹੈ ਨਾ?
ਇਹ ਇਹ ਤਾਂ ਸੱਚਾਈ ਹੈ। ਦੁਨੀਆ ਮੰਨਦੀ ਜੋਰਾਵਰਾਂ ਨੂੰ, ਲੱਖ ਲਾਹਨਤ ਕਮਜ਼ੋਰਾਂ ਨੂੰ, ਔਰ ਤਾਕਤ ਨਾਲ ਕੰਮ ਕਰੀਦਾ ਵਾ, ਤਗੜੇ ਹੋ ਕੇ ਕੰਮ ਕਰੀਦਾ ਵਾ।
ਹੂੰ
ਜੋ ਉਹ ਜੈਸਾ ਸੁਭਾਅ ਬਣਿਆ ਦਾ ਵਾ, ਤਗੜੇ ਹੋ ਕੇ ਭਾਰਤੀ ਜਨਤਾ ਪਾਰਟੀ ਦੀ ਨੀਤੀਆਂ ਨੂੰ ਅੱਗੇ ਲੈ ਕੇ ਘਰ ਘਰ ਜਾਣ ਦੀ ਹਮੇਸ਼ਾ ਮੁਹਿੰਮ 'ਚ ਲੱਗੇ ਰਹਿੰਦੇ ਔਰ ਅੱਗੇ ਵੀ ਲੱਗੇ ਰਵਾਂਗੇ।
ਹੂੰ ਹੂੰ ਅੱਛਾ, ਫਿਰ ਇਹ ਇਲੈਕਸ਼ਨ ਜਿਹੜੀ ਹਰਕੀ ਜੋਰਾਂ ਨਾਲ ਹੀ ਜਿੱਤਣੀ ਹੈ?
ਬਿਲਕੁਲ ਜੋਰਾਂ ਜਿੱਤਣੀ ਹੈ ਜੀ, ਬਿਲਕੁਲ ਬਿਲਕੁਲ ਜੀ।
ਜੋਰਾਂ ਨਾਲ ਹੀ, ਧੱਕੇ ਨਾਲ ਹੀ?
ਨਹੀਂ, ਧੱਕੇ ਦਾ ਨਹੀਂ। ਦੇਖੋ, ਭਾਰਤੀ ਜਨਤਾ ਪਾਰਟੀ ਦੀ ਕਾਰਜਕਰਤਾ ਦੀ ਮਿਹਨਤ, ਨਰਿੰਦਰ ਭਾਈ ਮੋਦੀ ਜੀ ਦੀ ਮਿਹਨਤ।
ਹਾਂ ਹੂੰ
ਮੈਂ ਦੱਸਣਾ ਚਾਹੁੰਦਾ ਵਾਂ ਵੀ ਇਹ ਪਹਿਲੇ ਪ੍ਰਧਾਨ ਮੰਤਰੀ ਹੈ ਜਿਨ੍ਹਾਂ ਨੇ ਲੋਕ ਸਭਾ ਦੇ ਇਲੈਕਸ਼ਨ ਦੇ ਵਿੱਚ ਇੱਕ ਸੌ ਅਠਾਸੀ ਰੈਲੀਜ਼ ਖੁਦ ਆਪ ਕੀਤੀਆਂ ਵਾ, ਅੱਸੀ ਇੰਟਰਵਿਊ ਦਿੱਤੀਆਂ ਵਾ, ਚੌਦਾਂ ਰੋਡ ਸ਼ੋਅ ਕੀਤੇ ਆ।
ਹੂੰ
ਮੈਂ ਕਿਹਾ ਮੈਂ ਸਮਝਦਾ ਵਾਂ ਇੰਡੀ ਗਠਬੰਧਨ ਦਾ ਇੱਕ ਵੀ ਵਿਅਕਤੀ ਇਹਨਾਂ ਦੇ ਆਸ-ਪਾਸ ਪਾਸ ਵੀ ਨਹੀਂ ਹੈ।
ਹੂੰ
ਔਰ ਅਸੀਂ ਨਰਿੰਦਰ ਭਾਈ ਮੋਦੀ ਜੀ ਦੀ ਮਿਹਨਤ ਔਰ ਕਾਰਜਕਰਤਾ ਦੀ ਮਿਹਨਤ ਦੇ ਉੱਤੇ ਪੂਰੇ ਅੰਤਕ ਵਿਸ਼ਵਾਸ ਕਰਦੇ ਪਏ ਹਾਂ ਵੀ ਅਸੀਂ ਭਾਰਤੀ ਜਨਤਾ ਪਾਰਟੀ ਪੂਰੇ ਦੇਸ਼ ਦੇ ਨਾਲ ਨਾਲ ਪੰਜਾਬ 'ਚ ਵੀ ਬੜੀ ਅੱਛੀ ਮਾਤਰਾ ਦੇ ਨਾਲ ਜਿੱਤ ਹਾਸਲ ਕਰਨ ਵਾਲੀ ਹੈ।
ਭਾਟੀਆ ਸਾਹਿਬ, ਮੋਦੀ ਸਾਹਿਬ ਜਿੱਦਣ ਦੇ ਗੁਰਦਾਸਪੁਰ ਤੋਂ ਗੇੜਾ ਮਾਰ ਕੇ ਗਏ ਨੇ, ਤੁਹਾਡੇ ਸਾਰਿਆਂ ਦੇ ਮੋਢਿਆਂ ਤੇ ਵਜ਼ਨ ਵੱਧ ਗਿਆ, ਭਾਰ ਵੱਧ ਗਿਆ। ਇਹ ਵੀ ਤੇ ਡਰ ਤੇ ਹੋਣਾ ਨਾ, ਜੇ ਕਿਤੇ ਸੀਟ ਲੂਜ਼ ਹੋ ਗਈ, ਜੇ ਕਿਤੇ ਅਸੀਂ ਤੀਜੇ ਚੌਥੇ ਨੰਬਰ ਵੱਲ ਨੂੰ ਚਲੇ ਗਏ ਤਾਂ ਫਿਰ ਉੱਤੋਂ ਸੇਵਾ ਬੜੀ ਹੋਣੀ ਹੈ।
ਦੇਖੋ, ਨਰਿੰਦਰ ਭਾਈ ਮੋਦੀ ਜੀ ਜਿਸ ਸਥਾਨ ਤੇ ਆਉਂਦੇ ਨੇ, ਉਹ ਭਾਰ ਵਧਾਉਣ ਨਹੀਂ ਆਉਂਦੇ, ਭਾਰ ਘਟਾਉਣ ਆਉਂਦੇ ਨੇ, ਕਿਉਂਕਿ ਨਰਿੰਦਰ ਭਾਈ ਮੋਦੀ ਜੀ ਨੂੰ ਸੁਣਨ ਵਾਸਤੇ ਜੋ ਜਨ ਸੈਲਾਬ ਦੀਨਾਨਗਰ ਪਹੁੰਚਿਆ ਵਾ, ਉਸ ਨੂੰ ਦੇਖ ਕੇ ਸਾਰੇ ਕਾਰਜਕਰਤਾ, ਬੂਥ ਸਤਰ ਦੇ ਕਾਰਜਕਰਤਾ, ਮੰਡਲ ਸਤਰ ਦੇ ਕਾਰਜਕਰਤਾ ਔਰ ਸਾਰੇ ਕਾਰਜਕਰਤਾ ਉਤਸ਼ਾਹੀ ਨੇ ਔਰ ਆਪਣੇ ਆਪ ਘਰ ਘਰ ਜਾ ਕੇ ਨਰਿੰਦਰ ਭਾਈ ਮੋਦੀ ਜੀ ਵਾਸਤੇ ਔਰ ਪੂਰੇ ਦੇਸ਼ ਵਾਸਤੇ ਵੋਟਾਂ ਮੰਗਦੇ ਪਏ ਨੇ।
ਹੂੰ ਹੂੰ
ਸਾਨੂੰ ਪੂਰਨ ਵਿਸ਼ਵਾਸ ਹੈ ਉਹਨਾਂ ਨੇ ਸਾਡਾ ਜਿਹੜਾ ਭਾਰ ਘਟਾਇਆ ਵਾ ਔਰ ਅਸੀਂ ਅੱਛੀ ਮਾਤਰਾ ਦੇ ਨਾਲ ਲੋਕ ਸਭਾ ਸੀਟ ਨੂੰ ਜਿੱਤਣ ਵਾਲੇ ਹਾਂ।
ਜਿੰਨੇ ਸਿਆਸੀ ਪੰਡਤ ਨੇ ਤੇ ਜਿੰਨੇ ਵੀ ਤੁਹਾਡੇ ਵਿਰੋਧੀ ਨੇ, ਉਹ ਤੁਹਾਨੂੰ ਤੀਜੇ ਚੌਥੇ ਨੰਬਰ ਤੇ ਗਿਣਦੇ ਨੇ। ਤੁਸੀਂ ਆਪਣੇ ਆਪ ਨੂੰ ਤੀਜੇ ਤੇ ਕਿ ਚੌਥੇ ਤੇ, ਕਿੰਨੇ ਤੇ ਗਿਣਦੇ ਹੋ?
ਦੇਖੋ, ਮੈਂ ਪੂਰੇ ਇਲੈਕਸ਼ਨ ਨੂੰ ਬੜਾ ਨਜ਼ਦੀਕੀ ਨਾਲ ਦੇਖਿਆ ਵਾ ਔਰ ਪੂਰੇ ਇਲੈਕਸ਼ਨ 'ਚ ਮੈਂ ਲੋਕਾਂ ਦੇ ਵਿੱਚ ਰਿਹਾ ਵਾਂ।
ਹੂੰ
ਦੀਨਾਨਗਰ ਦਾ ਮੈਂ ਭਾਰਤੀ ਜਨਤਾ ਪਾਰਟੀ ਵੱਲੋਂ ਇੰਚਾਰਜ ਵੀ ਰਿਹਾ ਵਾਂ ਔਰ ਬਟਾਲੇ ਮੈਂ ਰਹਿਣ ਵਾਲਾ ਵਾਂ ਔਰ ਇਸ ਦੇ ਨਾਲ ਨਾਲ ਦੂਜੀਆਂ ਕਨਸਟੀਚੁਐਂਸੀਜ਼ ਵੀ ਲੋਕ ਸਭਾ ਦੇ, ਲੋਕ ਸਭਾ ਗੁਰਦਾਸਪੁਰ ਦੀਆਂ, ਉਹਨਾਂ ਵਿੱਚ ਜਾਣਾ ਹੋਇਆ ਵਾ।
ਹੂੰ ਹੂੰ
ਮੈਂ ਬੜਾ ਦ੍ਰਿੜ ਨਿਸ਼ਚੇ ਨਾਲ ਕਹਿ ਸਕਦਾ ਵਾਂ, ਜਿਹੜੇ ਆ ਸਾਰੇ ਪੰਡਤ ਆ, ਸਾਰੇ ਪੰਡਤ ਜਿਹੜੇ ਨੇ ਉਹਨਾਂ ਦੇ ਜੋ ਕਹਿ ਰਹੇ ਨੇ ਉਹ ਬਿਲਕੁਲ ਗਲਤ ਹੋਣ ਵਾਲਾ ਵਾ।
ਹੂੰ
ਨਰਿੰਦਰ ਭਾਈ ਮੋਦੀ ਜੀ ਦੀ ਲਹਿਰ ਚਾਰੋਂ ਪਾਸੇ ਹੈ ਔਰ ਲੋਕ ਸਭਾ ਗੁਰਦਾਸਪੁਰ ਸੀਟ ਅਸੀਂ ਬੜੀ ਵੱਡੀ ਮਾਰਜਨ ਆਪਾਂ ਇੱਥੋਂ ਜਿੱਤਾਂਗੇ, ਇਹ ਹੰਡਰਡ ਪਰਸੈਂਟ ਸ਼ੋਰ ਹੈ,
ਹੂੰ ਪੱਕੀ ਗੱਲ ਹੈ।
ਬਿਲਕੁਲ ਸ਼ੋਰ ਹੈ ਜੀ, ਸ਼ੋਰ ਹੈ।
ਪਰ ਇਹ ਵਹਿਮ ਨਿਕਲੇਗਾ ਕਿਵੇਂ, ਇਹ ਭੁਲੇਖਾ ਨਿਕਲੇਗਾ ਕਿਵੇਂ ਕਿ ਵਹਿਮ ਵਹਿਮ ਭੁਲੇਖਾ ਤੁਸੀਂ ਪਾਲ ਕੇ ਬੈਠੇ ਹੋ?
ਦੇਖੋ, ਨਹੀਂ, ਇਹ ਭੁਲੇਖਾ ਔਰ ਵਹਿਮ ਨਹੀਂ ਹੈ। ਮੈਂ ਪਹਿਲਾਂ ਕਹਿ ਸਕਦਾ ਪਿਆ ਵਾਂ ਵੀ ਮੈਂ ਜੇ ਤੁਹਾਡੇ ਇਸ ਸਟੂਡੀਓ ਦੇ ਵਿੱਚ ਗੱਲ ਕਰਦਾ ਪਿਆ ਵਾਂ ਤੇ ਮੈਂ ਆਪਣੇ ਲੋਕਾਂ ਦੇ ਵਿੱਚ ਜਾ ਕੇ ਜੋ ਅੰਡਰ ਕਰੰਟ ਦੇਖਿਆ ਵਾ ਭਾਰਤੀ ਜਨਤਾ ਪਾਰਟੀ ਵਾਸਤੇ, ਕਿਉਂਕਿ ਪੰਜਾਬ ਨੇ ਸਾਰੀਆਂ ਪਾਰਟੀਆਂ ਦੇਖ ਲਈਆਂ, ਕਾਂਗਰਸ ਵੀ ਦੇਖ ਲਈ ਹੈ, ਉਹਨਾਂ ਨੇ ਆਪ ਦਾ ਜੋ ਹਾਲਾਤ ਹੈ ਉਹ ਵੀ ਦੇਖ ਲਿਆ ਵਾ।
ਹੂੰ ਅਸੀਂ ਗੁਰਦਾਸਪੁਰ ਦੀ ਗੱਲ ਕਰੀਏ, ਗੁਰਦਾਸਪੁਰ ਦੀ ਗੱਲ ਕਰੀਏ, ਗੁਰਦਾਸਪੁਰ 'ਚ ਤੁਹਾਨੂੰ ਬੀਜੇਪੀ ਨੂੰ ਪਿੰਡਾਂ ਦੇ ਵਿੱਚ ਜੱਟ ਵੜਨ ਨਹੀਂ ਦਿੰਦੇ।
ਤੇ ਮੈਂ ਮੈਂ ਉਹੀ ਕਹਿੰਦਾ, ਮੈਂ ਦੇਖੋ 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 ਇਸ ਤਰ੍ਹਾਂ ਮੈਂ
ਜਿੱਦਾਂ ਤੁਸੀਂ ਕਿੱਲ ਕੱਢੇ ਸੀ, ਅਗਲੇ ਨੇ ਨਾਕੇ ਲਾਤੇ ਨੇ। ਉਹ ਤੁਹਾਡੇ ਕੋਲ ਸਵਾਲ ਕਰਦੇ ਨੇ, ਸਵਾਲਾਂ ਤੋਂ ਤੁਸੀਂ ਭੱਜਦੇ ਹੋ। ਜਦੋਂ ਪਿੰਡਾਂ ਦੇ ਵਿੱਚ ਬੀਜੇਪੀ ਨਹੀਂ ਹੈ ਤੇ ਨਿਰੇ ਸ਼ਹਿਰਾਂ ਦੀ ਵੋਟ ਤੇ ਜਿੱਤੋਗੇ?
ਦੇਖੋ ਮੈਂ ਪਹਿਲਾਂ ਕਹਿ ਰਿਹਾ ਵਾਂ, ਜੋ ਮਾਹੌਲ ਸਾਰਾ ਬਣਿਆ ਦਾ ਵਾ, ਇਹ ਕਿਸਾਨ ਵੀ ਸਾਡੇ ਭਰਾ ਨੇ ਔਰ ਕੁਛ ਜੋ ਬੰਦੇ ਵਿਰੋਧ ਕਰਦੇ ਵੀ ਪਏ ਨੇ, ਰਾਜਨੀਤੀ ਦਾ ਹਿੱਸਾ ਵਾ।
ਹੂੰ ਹੂੰ
ਔਰ ਅਸੀਂ ਮੈਂ ਜਗ੍ਹਾ ਜਗ੍ਹਾ ਜਾ ਕੇ ਦੇਖਿਆ ਵਾ ਜੋ ਕਰੰਟ ਆਮ ਪਿੰਡਾਂ ਦੇ ਵਿੱਚ ਵੀ ਲੋਕਾਂ ਦੇ ਪ੍ਰਤੀ ਹੈ। ਔਰ ਤੁਹਾਡੇ ਮੈਂ ਇਸ ਸਟੂਡੀਓ ਦਾ ਹੀ ਕਹਿਣਾ ਚਾਹੁੰਦਾ ਵਾਂ, ਜੋ ਆਮ ਕਿਸਾਨ ਹੈ ਜਿਹਨੂੰ ਛੇ ਹਜ਼ਾਰ ਰੁਪਇਆ ਮਿਲਦਾ ਪਿਆ ਵਾ, ਜਿਹਨੂੰ ਆਪਣੀ ਸਿਕਿਉਰਿਟੀ ਮਿਲਦੀ ਪਈ ਆਪਣੀ ਫਸਲ ਦੀ, ਜਿਹਨੂੰ ਹੋਰ ਸਾਰੀਆਂ ਸੁਵਿਧਾਵਾਂ ਮਿਲਦੀਆਂ ਪਈਆਂ ਵਾ, ਔਰ ਉਸ ਦੇ ਨਾਲ ਨਾਲ ਜਿਹੜੇ ਹੋਰ ਸਭ ਲੋਕਾਂ ਦੀਆਂ ਸੁਵਿਧਾਵਾਂ ਭਾਰਤੀ ਜਨਤਾ ਪਾਰਟੀ ਸਰਕਾਰ ਨੇ ਦਿੱਤੀਆਂ ਵਾ, ਉਹ ਸਭ ਲੋਕ ਭਾਰਤੀ ਜਨਤਾ ਪਾਰਟੀ ਦੀ ਪੂਰੇ ਦੇਸ਼ ਦੀ ਸਰਕਾਰ ਨਾਲ ਸਹਿਮਤ ਨੇ, ਉਹ ਸਾਨੂੰ ਵੋਟਾਂ ਪਾਉਣ ਵਾਲੇ ਨੇ, ਇਹ ਨਿਸ਼ਚਿਤ ਹੈ
ਹੂੰ ਹੂੰ ਜੀ। ਅੱਛਾ ਭੱਟੀ ਸਾਹਿਬ, ਕਾਂਗਰਸ ਤੋਂ ਕੁਝ ਉੜਦੇ ਉੜਦੇ ਪਰਿੰਦੇ ਆਏ ਸੀ, ਆਣ ਕੇ ਬੀਜੇਪੀ ਦੀ ਟਹਿਣੀ ਤੇ ਬਹਿ ਗਏ ਸੀ। ਕਾਂਗਰਸ ਦੇ ਵੱਡੇ ਦਿੱਗਜ ਲੀਡਰ ਵੀ ਤੁਹਾਡੇ ਨਾਲ ਆਏ ਨੇ, ਉਹਨਾਂ ਦੇ ਆਉਣ ਨਾਲ ਤੁਹਾਨੂੰ ਕੋਈ ਫਾਇਦਾ ਹੈਗਾ?
ਜੀ। ਬਾਤ ਦੇਖੋ, ਹਰ ਕਾਰਜਕਰਤਾ ਦਾ, ਹਰ ਨੇਤਾ ਦਾ ਆਪਣਾ ਇੱਕ ਲਾਭ ਹੁੰਦਾ ਵਾ। ਜਿਸ ਪਾਰਟੀ 'ਚ ਵੀ ਆਏ ਨੇ ਉਹ ਸੁਭਾਵਿਕ ਹੈ, ਉਹ ਉਸ ਦਾ ਲਾਭ ਪਾਰਟੀ ਨੂੰ ਹੋਣ ਵਾਲਾ ਵਿੱਚ ਕੋਈ ਦੋ ਰਾਏ ਹੈ ਹੀ ਨਹੀਂ ਹੈ।
ਜੇ ਉਹਨਾਂ ਦਾ ਫਾਇਦਾ ਨਹੀਂ ਹੁੰਦਾ, ਜੇ ਉਹ ਆਣ ਕੇ ਕੋਈ ਫਾਇਦਾ ਨਹੀਂ ਕਰਦੇ, ਤਾਂ ਕੀ ਪੋਜੀਸ਼ਨ ਹੋਏਗੀ ਉਹਨਾਂ ਦੀ?
ਦੇਖੋ, ਅਸੀਂ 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 ਅੰਤਕ ਵਿਸ਼ਵਾਸੀ ਹਾਂ। ਮੈਂ ਮੈਂ ਤੁਹਾਨੂੰ ਦੱਸ ਚੁੱਕਾ ਵਾਂ, ਮੈਂ ਲੋਕਾਂ ਦਾ ਕਰੰਟ ਦੇਖ ਚੁੱਕਾ ਵਾਂ ਔਰ ਲੋਕ ਚਾਹੇ ਉਹ ਤਿੰਨ ਸੌ ਸੱਤਰ ਧਾਰਾ ਦਾ ਵਿਸ਼ੇ ਹੋਏ, ਚਾਹੇ ਰਾਮ ਜਨਮ ਭੂਮੀ ਦਾ ਭਵਯ ਮੰਦਿਰ ਨਿਰਮਾਣ ਦਾ ਇਸ਼ੂ ਹੋਏ, ਚਾਹੇ ਜਿਹੜਾ ਭਾਰਤੀ ਜਨਤਾ ਪਾਰਟੀ ਦੀ ਦੇਸ਼ ਦੀ ਸਰਕਾਰ ਵੱਲੋਂ ਵਿਕਾਸ ਦੇ ਕੰਮਾਂ ਦਾ ਇਸ਼ੂ ਹੋਏ, ਇਹ ਸਾਰੇ ਇਸ਼ੂਜ਼ ਦੇ ਉੱਤੇ ਪੂਰਾ ਦੇਸ਼ ਇਕਜੁੱਟ ਹੋਇਆ ਦਾ ਵਾ ਔਰ ਕੋਈ ਵੀ ਨਰਿੰਦਰ ਭਾਈ ਮੋਦੀ ਜੀ ਦੇ ਸਾਹਮਣੇ ਕੋਈ ਐਸਾ ਵਿਅਕਤੀ ਨਹੀਂ ਹੈ ਜਿਹੜਾ ਪ੍ਰਧਾਨ ਮੰਤਰੀ ਦੇ ਲਾਇਕ ਹੋ ਸਕੇ।
ਹੂੰ ਅੱਛਾ ਇਹ ਅੱਛਾ ਇਸ ਤੋਂ ਪਹਿਲਾਂ ਗੁਰਦਾਸਪੁਰ ਸੀਟ ਦੇ ਉੱਤੇ ਹਮੇਸ਼ਾ ਬੀਜੇਪੀ ਨੇ ਸਿਨੇ ਸਟਾਰਾਂ ਦੇ ਉੱਤੇ ਭਰੋਸਾ ਕੀਤਾ, ਉਹਨਾਂ ਦੇ ਆਸਰੇ ਰਹੀ ਹੈ। ਕਦੀ ਵਿਨੋਦ ਖੰਨਾ ਨੂੰ ਲੈਣਤਾ ਤੇ ਉਹਦੇ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਕਿ ਜਨਾਬ ਹੋਣੀ ਸਨੀ ਦਿਓਲ ਜੀ ਆ ਗਏ, ਲੱਭੇ ਤੇ ਨਹੀਂ ਮੁੜ ਕੇ।
ਜੀ।
ਤਾਂ ਇਸ ਵਾਰੀ ਤੁਸੀਂ ਕੀ ਸਮਝਦੇ ਹੋ ਬੱਬੂ ਨੂੰ ਲਿਆਉਣ ਦਾ ਕੀ ਕਾਰਨ ਸੀ? ਦਿਨੇਸ਼ ਬੱਬੂ ਕਿਉਂ ਉਤਾਰੇ ਗਏ? ਲੋਕਾਂ ਦਾ ਗੁੱਸਾ ਹੀ ਇੰਨਾ ਸੀ, ਵੈਸੇ ਨਾਰਾਜ਼ ਤਾਂ ਤੁਸੀਂ ਵੀ ਬੜੇ ਸੀ।
ਨਹੀਂ, ਮੈਂ ਕੋਈ ਨਾਰਾਜ਼ ਨਹੀਂ ਹਾਂ, ਇਹ ਗੱਲ ਸੱਚਾਈ ਹੈ ਬਈ ਇਸ ਵੇਲੇ ਲੋਕ ਔਰ ਭਾਰਤੀ ਜਨਤਾ ਪਾਰਟੀ ਦਾ ਆਪਣਾ ਕਾਰਜਕਰਤਾ ਵੀ ਇਹ ਚਾਹੁੰਦਾ ਸੀ ਵੀ ਅਸੀਂ ਇੰਨੇ ਸਮੇਂ ਤੋਂ ਮਿਹਨਤ ਕਰਨੇ ਪਏ ਹਾਂ, ਕੋਈ ਵੀ ਲੋਕ ਸਭਾ ਲੜਨ ਵਾਲਾ ਲੀਡਰ ਹੋਏ ਉਹ ਸਾਡੀ ਲੋਕ ਸਭਾ ਦੇ ਵਿੱਚੋਂ ਹੋਣਾ ਚਾਹੀਦਾ ਵਾ ਔਰ ਸਾਡੀ ਮੰਗ ਦੀ, ਸਾਡੀ ਡਿਮਾਂਡ ਨੂੰ ਪਾਰਟੀ ਨੇ ਮੰਨਿਆ ਔਰ ਸਾਨੂੰ ਮੰਨ ਕੇ ਦਿਨੇਸ਼ ਜੀ ਬੱਬੂ ਦਾ ਜਿਹੜਾ ਚਿਹਰਾ ਉਹ ਦਿੱਤਾ ਵਾ। ਅਸੀਂ ਪਾਰਟੀ ਦੇ ਧੰਨਵਾਦੀ ਹਾਂ ਔਰ ਲੋਕਲ ਚਿਹਰਾ ਲੈ ਕੇ ਆਏ ਨੇ।
ਅੱਛਾ, ਤੁਹਾਡੀ ਤੁਹਾਡੀ ਪਾਰਟੀ ਦੇ ਵਿੱਚ ਤੁਹਾਡੀ ਪਾਰਟੀ 'ਚ ਇੱਕ ਨਵੀਂ ਚੀਜ਼ ਬੜੀ ਚੱਲ ਪਈ ਹੈ, ਜਿੱਦਾਂ ਹੁਣ ਮਿਹਨਤ ਕਰਦੇ ਰਹੇ, ਬਹੁਤ ਸਾਰੇ ਪਾਰਟੀ ਵਰਕਰ ਮਿਹਨਤ ਕਰ ਰਹੇ ਨੇ, ਬਾਹਰੋਂ ਕਾਂਗਰਸ 'ਚ ਲੋਕ ਗਏ ਤੇ ਸੀਟਾਂ ਲੈ ਕੇ ਗਾਂਹ ਗਏ।
ਨਹੀਂ, ਇਸ ਤਰ੍ਹਾਂ ਨਹੀਂ ਹੈ। ਦੇਖੋ, ਪਾਰਟੀ ਵਿੱਚ ਸਭ ਦਾ ਸਵਾਗਤ ਹੈ ਔਰ ਪਾਰਟੀ ਆਪਣੇ ਸਰਵੇ ਕਰਾਉਂਦੀ ਹੈ ਔਰ ਕਈ ਵਾਰੀ ਸਰਵੇ ਦੇ ਵਿੱਚ ਲੱਗਦਾ ਵਾ ਵੀ ਜਿਹੜਾ ਕਾਰਜਕਰਤਾ ਬਾਹਰੋਂ ਆ ਕੇ, ਚਾਹੇ ਬਾਹਰੋਂ ਹੀ ਆਇਆ, ਲੇਕਿਨ ਜਦੋਂ ਪਾਰਟੀ ਦਾ ਬਣ ਜਾਂਦਾ ਔਰ ਪਾਰਟੀ ਦਾ ਕਾਰਜਕਰਤਾ ਬਣ ਜਾਂਦਾ ਵਾ, ਜਿਹੜਾ ਜਿੱਤ ਸਕਦਾ ਉਹਨੂੰ ਟਿਕਟ ਦਿੰਦੇ ਨੇ।
ਹੂੰ ਅੱਛਾ ਭਾਟੀਆ ਸਾਹਿਬ, ਅੱਛਾ ਇਸ ਵਾਰੀ ਜੇ ਜਿਮਨੀ ਚੋਣ ਬਟਾਲੇ ਹੋ ਜਾਂਦੀ ਹੈ ਤੇ ਬੀਜੇਪੀ ਵੱਲੋਂ ਕੈਂਡੀਡੇਟ ਕੌਣ ਹੋਏ?
ਜਿਮਨੀ ਚੋਣ ਦਾ ਸਵਾਲ ਹੀ ਨਹੀਂ ਹੈ, ਅਸੀਂ ਅਸੀਂ ਜਿੱਤਣ ਵਾਲੇ ਹਾਂ।
ਚਲੋ ਤੁਸੀਂ ਜਿੱਤਣ ਵਾਲੇ, ਮੈਂ ਜੇ ਹੋ ਜਾਂਦੀ ਫਿਰ ਜੇ ਹੋ ਜਾ, ਚਲੋ ਜੇ ਹੋ ਗਈ।
ਨਹੀਂ, ਜੇ ਹੋਣੀ ਨਹੀਂ ਹੈ, ਨਿਸ਼ਚਿਤ। ਮੈਂ ਮੈਂ ਕਿਹਾ ਨਿਸ਼ਚਿਤ ਹੈ ਬਈ ਯਾਰ ਜਿਹੜਾ ਚੋਣ ਹੈ, ਭਾਰਤੀ ਜਨਤਾ ਪਾਰਟੀ ਦਿਨੇਸ਼ ਜੀ ਬੱਬੂ ਕਮਲ ਦੇ ਨਿਸ਼ਾਨ ਤੇ ਇੱਥੋਂ ਅਸੀਂ ਜਿੱਤਣ ਵਾਲੇ ਆ, ਹੰਡਰਡ ਪਰਸੈਂਟ ਸ਼ੋਰ ਹੈ। ਤੇ ਚਾਰ ਤਰੀਕ ਨੂੰ ਮੈਨੂੰ ਦੁਬਾਰਾ ਬੁਲਾ ਲਿਓ, ਤੁਸੀਂ ਬੁਲਾ ਲਿਓ, ਜੋ ਮੈਂ ਕਹਿ ਰਿਹਾ ਹੋ ਕੇ ਰਹੇਗਾ।
ਹੂੰ ਚਲੋ ਸੁਰੇਸ਼ ਜੀ, ਇੱਕ ਪਰਸੈਂਟ ਜੇ ਜੇ ਵਾਲਿਆਂ 'ਚ ਮੈਂ, ਕਿਉਂਕਿ ਕੁਝ ਵੀ ਹੋ ਸਕਦਾ, ਜੇਕਰ ਉਹ ਜਿੱਤ ਜਾਂਦੀ ਹੈ ਤਾਂ ਹਰੇਕ ਪਾਰਟੀ ਹੈ ਨਾ ਜਿਹੜੀ, ਵੈਸੇ ਚਲੋ ਇਹਨਾਂ ਦਾ ਚਲੋ ਦੋ ਹਜ਼ਾਰ ਸਤਾਈ ਤੇ ਤੁਸੀਂ ਸਤਾਈ ਤੇ ਆ ਜਾਓ, ਸਤਾਈ ਤੇ ਆ ਜਾਓ, ਸਤਾਈ ਤੇ ਆ ਜਾਓ, ਸਤਾਈ ਦੇ ਵਿੱਚ ਬੀਜੇਪੀ ਵੱਲੋਂ ਕੌਣ ਹੋ ਸਕਦਾ?
ਨਹੀਂ ਬਿੱਟੂ ਜੀ, ਉਹ ਦੇਖੋ, ਮੇਰਾ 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 ਆਪਣਾ ਮੇਰਾ ਆਪਣਾ ਵਿਸ਼ਵਾਸ ਹੈ। ਇਹ ਤੇ ਦੇਖੋ, ਸਾਡੀ ਪਾਰਟੀ ਵਿੱਚ ਜਿਹੜੀ ਸਾਡਾ ਪਾਰਲੀਮੈਂਟਰੀ ਬੋਰਡ ਹੈ ਉਹ ਤੈਅ ਕਰਦਾ ਵਾ। ਕਾਰਜਕਰਤਾ ਦੇ ਮਨ ਦੇ ਵਿੱਚ, ਹਰ ਇੱਕ ਮਨ ਦੇ ਵਿੱਚ ਇੱਛਾ ਹੋ ਸਕਦੀ ਹੈ, ਕਈ ਲੀਡਰਸ ਹੋ ਸਕਦੇ ਜਿਨ੍ਹਾਂ ਦੇ ਮਨ 'ਚ ਇੱਛਾ ਹੋ ਸਕਦੀ ਹੈ, ਸਭ ਦੇ ਮਨ 'ਚ ਇੱਛਾ ਹੋ ਸਕਦੀ ਹੈ।
ਜਿਹੜੇ ਬਾਹਰੋਂ ਆਏ ਨੇ ਉਹ ਕੀ ਕਰਨਗੇ?
ਉਹ ਜਿਹੜਾ ਲੋਕ ਰਾਜਨੀਤੀ ਕਰਦੇ ਪਏ ਨੇ, ਰਾਜਨੀਤੀ ਰਾਜਨੀਤੀ ਵਿੱਚ ਉਹ ਹਮੇਸ਼ਾ ਅੱਗੇ ਵਧਣ ਵਾਸਤੇ ਰਾਜਨੀਤੀ ਕਰਦੇ ਨੇ, ਉਹ ਚਾਹੁੰਦੇ ਨੇ ਮੈਂ ਅੱਗੇ ਵਧਣ।
ਹਾਂ, ਇੱਥੇ ਜੇ ਅਚਾਨਕ ਅਚਾਨਕ ਜਿਵੇਂ ਹੁਣ ਬੱਬੂ ਜੀ ਉਹਨਾਂ ਨੂੰ ਮੈਦਾਨ 'ਚ ਉਤਾਰ ਦਿੱਤਾ, ਇਹਦੇ ਤੋਂ ਕਈਆਂ ਦੀਆਂ ਨੀਂਦਾਂ ਤੇ ਹਰਾਮ ਹੋ ਗਈਆਂ ਹੋਣਗੀਆਂ ਵੀ ਇਹ ਕੀ ਬਣਿਆ।
ਦੇਖੋ, ਸਾਡੀ ਪਾਰਟੀ ਸਭ ਤੋਂ ਵੱਡੀ ਖੂਬਸੂਰਤੀ ਹੈ, ਜਿੰਨੀ ਤੱਕ ਟਿਕਟ ਅਨਾਉਂਸ ਨਹੀਂ ਹੁੰਦੀ ਉਹਨਾਂ ਤੱਕ ਸਾਰੇ ਹੀ ਲੀਡਰ ਜਿਹੜੇ ਜਿਹੜੇ ਇੱਛੁਕ ਹੁੰਦੇ ਨੇ ਆਪਣਾ ਆਪਣਾ ਜ਼ੋਰ ਲਗਾਉਂਦੇ ਨੇ, ਲੇਕਿਨ ਉਸ ਤੋਂ ਬਾਅਦ ਜਦੋਂ ਟਿਕਟ ਮਿਲ ਜਾਂਦੀ ਹੈ, ਜਿਹੜਾ ਪਾਰਟੀ ਦਾ ਕੈਡਰ ਹੈ, ਕਾਰਜਕਰਤਾ ਵਾ, ਉਹ ਫਿਰ ਡਾਇਰੈਕਟ ਰੂਪ ਦੇ ਵਿੱਚ ਉਸ ਨੂੰ ਆਪਣਾ ਲੀਡਰ ਮੰਨ ਕੇ, ਉਸ ਨੂੰ ਆਪਣਾ ਕੈਂਡੀਡੇਟ ਮੰਨ ਕੇ ਕਮਲ ਦੇ ਨਿਸ਼ਾਨ ਦੇ ਉੱਤੇ ਵੋਟਾਂ ਪਾਉਣ ਵਾਸਤੇ ਉਹ ਫਿਰ ਪੂਰਾ ਜ਼ੋਰ ਲਗਾਉਂਦਾ ਵਾ।
ਹੂੰ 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 ਹੂੰ
ਇੱਕ ਸਾਡੀ ਖੂਬਸੂਰਤੀ ਹੈ।
ਐਡਵੋਕੇਟ ਸੁਰੇਸ਼ ਭਾਟੀਆ, ਐਡਵੋਕੇਟ ਸੁਰੇਸ਼ ਭਾਟੀਆ, ਤੇ ਉਹਨਾਂ ਦੇ ਨਾਂ ਦੇ ਨਾਲ ਐਮਐਲਏ ਸੁਰੇਸ਼ ਭਾਟੀਆ ਕਦੋਂ ਲੱਗ ਸਕਦਾ?
ਇਹ ਪਾਰਟੀ ਤੈਅ ਕਰੇਗੀ, ਮੈਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ। ਮੈਂ ਕਾਰਜਕਰਤਾ ਵਾਂ, ਕਾਰਜਕਰਤਾ ਦੇ ਨਾਤੇ।
ਵੈਸੇ ਹੈ ਇੱਥੇ ਇੱਥੇ ਕੁਛ ਆਉਂਦਾ?
ਦੇਖੋ, ਮੈਂ ਪਹਿਲਾਂ ਕਹਿੰਦਾ ਪਾਰਲੀਮੈਂਟਰੀ ਬੋਰਡ ਜਿਹੜੀ ਆ, ਉਹ ਪਾਰਲੀਮੈਂਟਰੀ ਬੋਰਡ ਤੈਅ ਕਰੇਗੀ ਕਿਹਨੂੰ ਟਿਕਟ ਦੇਣੀ, ਕਿਹਨੂੰ ਨਹੀਂ ਦੇਣੀ।
ਜ਼ੋਰ ਤੇ ਲਾਇਆ ਸੀ। ਇੱਛਾ ਹੈ, ਇੱਛਾ ਹੈ,
ਅਸੀਂ ਕਾਰਜਕਰਤਾ ਦੇ ਨਾਤੇ ਕਾਰਜਕਰਤਾ ਦੇ ਨਾਤੇ ਦੇਖੋ, ਇੱਛਾ ਮੈਂ ਪਹਿਲਾਂ ਕਿਹਾ ਵਾ, ਕਿਸ ਕਾਰਜਕਰਤਾ ਦੇ ਮਨ 'ਚ ਲੋਕਾਂ ਦੀ ਸੇਵਾ ਕਰਨ ਦੀ ਇੱਛਾ ਨਹੀਂ ਹੁੰਦੀ?
ਠੀਕ ਹੈ।
ਉਹ ਕਿਸ ਨਾ ਕਿਸੇ ਅੱਗੇ ਵੱਧ ਕੇ ਵੀ ਇੱਛਾ ਹੁੰਦੀ ਮੈਂ ਅੱਗੇ ਵੱਧ ਕੇ ਹੋਰ ਕੰਮ ਕਰਾਂ, ਲੇਕਿਨ ਕੰਮ ਕਰਨ ਵਾਸਤੇ ਤੈਅ ਜਿਹੜਾ ਨਿਸ਼ਚਿਤ ਕਰਨਾ ਵੀ ਕਿਹੜੀ ਭੂਮਿਕਾ ਸਾਨੂੰ ਰਹਿਣ ਵਾਲੀ ਹੈ, ਉਹ ਸਾਡੀ ਪਾਰਟੀ ਤੈਅ ਕਰਦੀ ਹੈ।
ਸੁਰੇਸ਼ ਭਾਟੀਆ ਜੀ, ਰੋਡ ਸ਼ੋਅ ਕਿਹੋ ਜਿਹੇ ਜਾ ਰਹੇ ਨੇ ਬੱਬੂ ਜੀ ਦੇ?
ਬਹੁਤ ਭਵਯ। ਤੁਸੀਂ ਦੇਖਿਆ ਤਿੰਨ ਦਿਨ ਪਹਿਲਾਂ ਜਿਹੜਾ ਰੋਡ ਸ਼ੋਅ ਬਟਾਲੇ ਹੋਇਆ ਵਾ, ਔਰ ਮੈਂ ਸ਼ੁਕਰਗੁਜ਼ਾਰ ਹਾਂ ਤੁਹਾਡੇ ਇਸ ਚੈਨਲ ਦਾ ਵੀ।
ਹੂੰ
ਤੁਸੀਂ ਖੁਦ ਉਦੋਂ ਮੈਂ ਤੁਹਾਡੀ ਮੈਂ ਵੀਡੀਓ ਦੇਖਦਾ ਪਿਆ ਸੀ, ਤੁਸੀਂ ਉਦੋਂ ਖੁਦ ਕਹਿ ਰਹੇ ਵੀ ਇੰਨੀ ਵੱਡੀ ਗਰਮੀ ਹੈ ਔਰ ਗਰਮੀ ਦੇ ਬਾਵਜੂਦ ਇੰਨੀ ਵੱਡੇ ਤਾਦਾਦ 'ਚ ਹਜ਼ਾਰਾਂ ਦਾ ਜੋ ਕਾਰਜਕਰਤਾ ਸੜਕਾਂ ਤੇ ਨਿਕਲਿਆ ਵਾ, ਅੜਤਾਲੀ ਡਿਗਰੀ ਟੈਂਪਰੇਚਰ ਹੋਏ ਔਰ ਹਜ਼ਾਰਾਂ ਦੀ ਤਾਦਾਦ 'ਚ ਕਾਰਜਕਰਤਾ ਯੂਥ ਸੜਕਾਂ ਤੇ ਨਿਕਲਿਆ ਹੈ, ਇਹ ਕੀ ਸਾਈਨ ਦਿੰਦਾ ਵਾ?
ਅਠਤਾਲੀ ਡਿਗਰੀ ਟੈਂਪਰੇਚਰ ਸੀ। ਹੂੰ ਹੂੰ ਅੱਛਾ, ਤੁਸੀਂ ਤੁਹਾਡਾ ਤੁਹਾਡਾ ਚਿਹਰਾ ਉੱਥੇ ਮੈਨੂੰ ਲੱਭ ਨਹੀਂ ਸੀ ਰਿਹਾ ਕਿਤੇ, ਕਿੱਥੇ ਖੜੇ ਸੀ ਤੁਸੀਂ?
ਇਹ ਸਾਈਨ ਹੈ ਵੀ ਅਸੀਂ ਜਿੱਤਣ ਵਾਲੇ ਹਾਂ। ਨਹੀਂ, ਮੈਂ ਨਾਲ ਹੀ ਸੀ ਉਦੋਂ, ਮੈਂ ਮੈਂ ਉੱਥੇ ਬੱਬੂ ਜੀ ਦੇ ਨਾਲ ਸੀ, ਸਭ ਲੀਡਰਸ਼ਿਪ ਦੇ ਨਾਲ ਖੜਾ ਸੀ ਮੈਂ ਵੀ।
ਅੱਛਾ, ਬੜੇ ਸਭ ਲੋਕੀ ਹੁਣ ਵੋਟ ਜਿਹੜੀ ਹੈ ਬੀਜੇਪੀ ਨੂੰ ਪਾਉਣਗੇ, ਨਰਿੰਦਰ ਮੋਦੀ ਜੀ ਦੇ ਮੂੰਹ ਨੂੰ ਪਾਉਣਗੇ ਕਿ ਜਾਂ ਫਿਰ ਬੱਬੂ ਚਿਹਰਾ ਦਿਨੇਸ਼ ਬੱਬੂ ਉਹਨੂੰ ਪਾਉਣਗੇ, ਕਿਹਨੂੰ ਪਾ ਰਹੇ ਵੋਟ?
ਇਹ 'ਚ ਕੋਈ ਦੋ ਰਾਏ ਨਹੀਂ ਹੈ। ਇਸ ਵੇਲੇ ਪੂਰੇ ਦੇਸ਼ 'ਚ ਨਰਿੰਦਰ ਭਾਈ ਮੋਦੀ ਜੀ ਦਾ ਇੱਕ ਚਿਹਰਾ ਜਿਹੜਾ ਵਾ ਉਹ ਸਭ ਲੋਕ ਪਸੰਦ ਕਰਦੇ ਪਏ ਨੇ, ਚਾਹੇ ਉਹ ਇੰਟਰਨੈਸ਼ਨਲ ਲੈਵਲ ਤੇ ਹੋਏ ਚਾਹੇ ਨੈਸ਼ਨਲ ਲੈਵਲ ਤੇ ਹੋਏ।
ਹੂੰ
ਔਰ ਸਾਨੂੰ ਮਾਣ ਮਹਿਸੂਸ ਹੁੰਦਾ ਵਾ ਵੀ ਸਾਡੇ ਕਮਲ ਦੇ ਨਿਸ਼ਾਨ ਦੇ ਨਾਲ ਨਰਿੰਦਰ ਭਾਈ ਮੋਦੀ ਜੀ ਦਾ ਚਿਹਰਾ, ਉਸ ਨੂੰ ਨਾਲ ਲੈ ਕੇ ਅਸੀਂ ਲੋਕਾਂ 'ਚ ਜਾ ਰਹੇ ਹਾਂ, ਉਹਨਾਂ ਦੇ ਕੰਮਾਂ ਨੂੰ ਨਾਲ ਲੈ ਕੇ ਲੋਕਾਂ 'ਚ ਜਾ ਰਹੇ ਹਾਂ। ਔਰ ਅਸੀਂ ਕਮਲ ਦੇ ਨਿਸ਼ਾਨ ਦੇ ਤਾਂ ਨਰਿੰਦਰ ਭਾਈ ਮੋਦੀ ਜੀ ਦੇ ਔਰ ਦਿਨੇਸ਼ ਬੱਬੂ ਜੀ ਦਾ ਵੀ ਆਪਣਾ ਇੱਕ ਐਸਾ ਕਰੈਕਟਰ ਰਿਹਾ ਵਾ ਵੀ ਉਹ ਤਿੰਨ ਵਾਰੀ ਉੱਥੋਂ ਐਮ ਐਲ ਏ ਰਹੇ ਨੇ ਔਰ ਉਹਨਾਂ ਦਾ ਜਿਹੜਾ ਕਾਰਜਕਾਲ ਰਿਹਾ ਵਾ ਡਿਪਟੀ ਸਪੀਕਰ ਦੇ ਨਾਤੇ ਵੀ ਔਰ ਵੈਸੇ ਵੀ ਆਪਣੇ ਲੋਕਲ ਹਲਕੇ ਦੇ ਵਿੱਚ, ਉੱਥੋਂ ਦੇ ਲੋਕ ਉਹਨਾਂ ਹੱਥੋਂ ਹੱਥੀ ਚੁੱਕਦੇ ਪਏ ਨੇ।
ਹੂੰ ਹੂੰ ਹੂੰ
ਇੱਕ ਵਾਰੀ ਵੀ ਉਹ ਆਪਣੇ ਹਲਕੇ ਦੇ ਵਿੱਚ ਜ਼ਿਆਦਾ ਸਮਾਂ ਨਹੀਂ ਦੇ ਪਏ ਲੋਕ ਸਭਾ ਇਲੈਕਸ਼ਨ ਵਿੱਚ, ਲੇਕਿਨ ਤੁਸੀਂ ਦੇਖਣਾ ਬੜੀ ਵੱਡੀ ਤਾਦਾਦ 'ਚ ਆਪਣੇ ਪੁਰਾਣੇ ਕੰਮਾਂ ਕਰਕੇ ਉਹ ਬੜੀ ਵੱਡੀ ਲੀਡ ਨਾਲ ਜਿੱਤ ਕੇ ਉੱਥੋਂ ਹੀ ਨਿਕਲਣਗੇ।
ਸਵਰਨ ਸਲਾਰੀਆ ਬੀਜੇਪੀ ਛੱਡ ਕੇ ਜਿਹੜੇ ਆ ਆਮ ਆਦਮੀ ਪਾਰਟੀ ਦਾ ਪੱਲਾ ਫੜ ਚੁੱਕੇ। ਆਮ ਆਦਮੀ ਪਾਰਟੀ ਤੁਹਾਡੇ ਜਿਸ ਇਲਾਕੇ 'ਚ ਤੁਸੀਂ ਬੀਜੇਪੀ ਦਾ ਗੜ੍ਹ ਮੰਨਦੇ ਸੀ ਉਹ 'ਚੋਂ ਕਮਜ਼ੋਰ ਹੋ ਗਈ, ਪਰ ਤੁਹਾਨੂੰ ਲੱਗਦਾ ਸਵਰਨ ਸਲਾਰੀਆ ਨਾਲ ਵੱਡਾ ਡੈਂਟ ਪਏਗਾ ਤੁਹਾਨੂੰ?
ਮੈਨੂੰ ਨਹੀਂ ਲੱਗਦਾ ਕੋਈ ਉਹਦਾ ਫਰਕ ਪਏਗਾ। ਇਸ ਵੇਲੇ ਲੋਕ ਮਨ ਬਣਾ ਚੁੱਕੇ ਨੇ, ਮੈਂ ਅੰਡਰ ਕਰੰਟ 'ਚ ਲੋਕਾਂ ਦੇ ਮਨ 'ਚ ਦੇਖ ਚੁੱਕਾ ਵਾਂ।
ਹੂੰ
ਔਰ ਤੁਸੀਂ, ਮੈਂ ਤੁਹਾਨੂੰ ਪਹਿਲਾਂ ਕਹਿ ਚੁੱਕਾ, ਤੁਸੀਂ ਚਾਰ ਨੂੰ ਮੈਨੂੰ ਦੁਬਾਰਾ ਬੁਲਾ ਲਓ।
ਕਿੰਨਾ ਕੰਮਾਂ ਕਰਕੇ ਲੋਕ ਵੋਟ ਪਾਉਣਗੇ ਕਿ ਇੰਨਾ ਤੇ ਹੈ ਨਹੀਂ ਕਿ ਸਿਰਫ ਮੋਦੀ ਜੀ ਕਰਕੇ ਵੋਟ ਪੈ ਗਈ?
ਦੇਖੋ, ਇੰਨਾ ਕੁ ਹੈ ਨਹੀਂ, ਇੰਨਾ ਕੁ ਮੋਦੀ ਦੀ ਕਰਕੇ ਤੁਸੀਂ ਗੱਲ ਨੂੰ ਸਮਝੋ ਵੀ ਜਿਹੜੀ ਇਹ ਤੁਸੀਂ ਕੰਪੈਰੀਜ਼ਨ ਕਰੋ ਦੋ ਹਜ਼ਾਰ ਚਾਰ ਤੋਂ ਦੋ ਹਜ਼ਾਰ ਚੌਦਾਂ ਦਾ ਕਾਂਗਰਸ ਗਵਰਨਮੈਂਟ ਦਾ, ਦੋ ਹਜ਼ਾਰ ਚੌਦਾਂ ਤੋਂ ਦੋ ਹਜ਼ਾਰ ਚੌਵੀ।
ਮੈਂ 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 ਤੁਹਾਨੂੰ ਮੈਂ ਤੁਹਾਨੂੰ ਕਰਦਾ ਜੀ, ਉਦੋਂ ਸਿਲੰਡਰ ਚਾਰ ਸੌ ਦਾ ਸੀ, ਹੁਣ ਬਾਰਾਂ ਸੌ ਦਾ ਹੋ ਗਿਆ। ਉਦੋਂ ਤੇਲ ਦਾ ਕੀ ਰੇਟ ਸੀ, ਹੁਣ ਕੀ ਹੋ ਗਿਆ।
ਦੇਖੋ ਸਭ ਮੈਂ ਮੈਂ ਦੱਸ ਦਿੰਦਾ ਜੀ,
ਦਾਲ ਜਿਹੜੀ ਉਦੋਂ ਸੱਤਰ ਰੁਪਏ ਕਿਲੋ ਸੀ, ਇੱਕ ਸੌ ਸੱਤਰ ਨੂੰ ਹੋ ਗਈ ਹੈ, ਹੈ ਨਾ?
ਪਰ ਕੈਪੀਟਾ ਪਰ ਕੈਪੀਟਾ ਇਨਕਮ ਪਰ ਸੁਣ ਲਓ, ਸੁਣ ਲਓ, ਸੁਣ ਲਓ, ਨਹੀਂ ਇਸ ਤਰ੍ਹਾਂ ਨਹੀਂ ਹੈ।
ਦੇਖੋ, ਅੱਛਾ, ਤਨਖਾਹ ਜਿਹਦੀ ਉਦੋਂ ਵੀ ਅੱਠ ਹਜ਼ਾਰ ਸੀ, ਅੱਜ ਵੀ ਅੱਠ ਹਜ਼ਾਰ ਹੈ।
ਪਰ ਕੈਪੀਟਾ ਇਨਕਮ ਵੀ ਵਧੀ ਹੈ, ਇਸ ਦੇ ਨਾਲ ਨਾਲ ਲੋਕਾਂ ਦਾ ਲਾਈਫ ਸਟਾਈਲ ਵੀ ਵਧਿਆ ਵਾ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਪੂਰੇ ਵਰਲਡ ਦੇ ਵਿੱਚ ਅਸੀਂ ਪੰਜਵੇਂ ਨੰਬਰ ਦੀ ਇਕਨੋਮੀ ਬਣ ਚੁੱਕੇ ਹਾਂ। ਔਰ ਨਹੀਂ, ਇਹ ਦੇਖੋ
ਗਰੀਬੀ ਵੀ ਵਧੀ ਹੈ। ਚਾਲੀ ਲੱਖ ਲੋਕਾਂ ਨੂੰ ਰਾਸ਼ਨ ਦਿੰਦੇ ਸੀ, ਅੱਸੀ ਲੱਖ ਲੋਕਾਂ ਨੂੰ ਹੋ ਗਿਆ।
ਦੇਖੋ ਇਸ ਤਰ੍ਹਾਂ ਹੈ, ਇਹ ਤੇ ਕਰੋਨਾ ਤੋਂ ਬਾਅਦ ਚੋਂ ਮੈਂ ਨਰਿੰਦਰ ਭਾਈ ਮੋਦੀ ਜਾਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਧੰਨਵਾਦ ਹੈ ਤੁਸੀਂ ਮੈਨੂੰ ਯਾਦ ਦਵਾਇਆ ਵਾ, ਜਿਹੜਾ ਪੰਜਾਬ ਦੇ ਵਿੱਚ ਵੀ ਜਿਹੜਾ ਰਾਸ਼ਨ ਚੱਲ ਰਿਹਾ ਵਾ ਪਿਛਲੇ ਕਰੋਨਾ ਤੋਂ ਲੈ ਕੇ ਹੁਣ ਤੱਕ ਗਰੀਬ ਪਰਿਵਾਰਾਂ ਨੂੰ, ਉਹ ਸਾਰਾ ਦਾ ਸਾਰਾ ਨਰਿੰਦਰ ਭਾਈ ਮੋਦੀ ਜੀ ਦੀ ਔਰ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਦਿੱਲੀ ਸਰਕਾਰ ਹੈ ਉਹ ਦੇ ਰਹੀ ਹੈ।
ਆਪਾਂ ਰਾਮ ਮੰਦਰ ਤੋਂ ਇਲਾਵਾ ਕੰਮਾਂ ਦੇ ਉੱਤੇ ਵੋਟ ਨਹੀਂ ਮੰਗਦੇ।
ਆਓ, ਅਸੀਂ ਵਿਕਾਸ ਦੇ ਨਾਮ ਤੇ ਵੋਟ ਮੰਗਣੇ ਪਏ ਹਾਂ, ਅਸੀਂ ਦੇਸ਼ ਦੀ ਸੁਰੱਖਿਆ ਦੇ ਨਾਮ ਤੇ ਵੋਟ ਮੰਗਣੇ ਪਏ ਹਾਂ, ਅਸੀਂ ਦੇਸ਼ ਦੀ ਸਟੇਬਿਲਿਟੀ ਦੇ ਨਾਮ ਤੇ ਵੋਟ ਮੰਗਣੇ ਪਏ ਹਾਂ।
ਦੇਖੋ
ਅਸੀਂ ਦੇਸ਼, ਕਿਉਂਕਿ ਦੇਖੋ ਪੰਜਾਹ ਸਾਲ ਜੇ ਰਾਮ ਜਨਮ ਭੂਮੀ ਦੀ ਗੱਲ ਕਰਨੇ ਭਵਯ ਮੰਦਿਰ ਦੀ, ਤੁਸੀਂ ਬਿੱਟੂ ਜੀ ਇਹ ਗੱਲ ਨਾ ਭੁੱਲੋ ਬਈ ਮੈਂ ਵੀ ਖੁਦ ਨੱਬੇ ਬਾਨਵੇਂ ਅਸੀਂ ਆਪਣੇ ਰਾਮ ਸੇਵਕਾਂ ਦਾ ਕਤਲੇਆਮ ਦੇਖਿਆ ਵਾ, ਗੋਲੀ ਚੱਲਦੇ ਦੇਖਿਆ ਵਾ।
ਜੀ ਜੀ ਹੂੰ
ਦੋ ਹਜ਼ਾਰ ਤਿੰਨ 'ਚ ਮੈਂ ਖੁਦ ਲਗਭਗ ਪੰਦਰਾਂ ਦਿਨ ਸਹਾਰਨਪੁਰ ਦੀ ਜੇਲ੍ਹ 'ਚ ਰਹਿ ਕੇ ਆਇਆ ਵਾਂ।
ਠੀਕ ਹੈ,
ਰਾਮ ਸਾਡੇ ਵਾਸਤੇ ਇੱਕ ਆਸਥਾ ਦਾ ਕੇਂਦਰ ਹੈ। ਔਰ ਸਭ ਦੇਖੋ, ਮੈਂ ਮੈਂ ਬੇਨਤੀ ਕਰਨ ਲੱਗਾ ਜੀ ਤੁਹਾਨੂੰ, ਮੈਂ ਪਹਿਲਾਂ ਕਿਉਂ ਨਹੀਂ ਹੋਇਆ?
ਪਰ ਉਹ ਤੇ ਅਦਾਲਤ, ਮਾਨਯੋਗ ਅਦਾਲਤ ਦਾ ਫੈਸਲਾ ਨਾ।
ਪੰਜਾਹ ਸਾਲ ਕਾਂਗਰਸ ਰਾਜ ਕਰਤਾ, ਇਹਦੀ ਇੱਛਾ ਸ਼ਕਤੀ ਵੀ ਚਾਹੀਦੀ ਹੈ ਬਈ ਅਸੀਂ ਦੇਸ਼ ਦੇ ਵਿੱਚ ਸਭ ਧਰਮਾਂ ਦੀ ਸਟੇਬਿਲਿਟੀ ਲੈ ਕੇ, ਸਭ ਸ਼ਾਂਤੀਮਈ ਮਾਹੌਲ ਬਣਾ ਕੇ ਜੋ ਜੋ ਠੀਕ ਹੈਗਾ ਉਸ ਨੂੰ ਠੀਕ ਕਰਨਾ ਚਾਹੀਦਾ ਵਾ।
ਹੂੰ
ਇਹਦੇ ਵਿੱਚ ਜੇਕਰ ਨਰਿੰਦਰ ਭਾਈ ਮੋਦੀ ਦੀ ਸਰਕਾਰ ਨੇ ਕੀਤਾ ਵਾ ਔਰ ਲੋਕ ਉਹਨੂੰ ਪਸੰਦ ਕਰਦੇ ਪਏ ਨੇ।
ਤੁਹਾਨੂੰ ਲੱਗਦਾ ਕਿ ਰਾਮ ਲੱਲਾ ਜੀ ਦੇ ਨਾਂ ਤੇ ਹੀ ਵੋਟ ਪਏਗੀ?
ਦੇਖੋ, ਮੈਂ ਹੀ ਤਾਂ ਬਚਪਨ 'ਚ ਬੋਲਦੇ ਆਏ ਹਾਂ, ਹਮ ਭਵਯ ਹਮ ਕਸਮ ਰਾਮ ਕੀ ਖਾਤੇ हैं, हम भव्य मंदिर बनाएंगे, हम कसम राम की खाते हैं, हम मंदिर वहीं बनाएंगे। ਕਿਉਂ ਨਾ ਪ੍ਰਾਊਡ ਫੀਲ ਕਰੀਏ, ਕਿਉਂ ਨਾ ਵੋਟ ਮੰਗੀਏ? ਨਰਿੰਦਰ ਭਾਈ ਮੋਦੀ ਜੀ ਨੇ ਇਹ ਭਵਯ ਮੰਦਿਰ ਦਾ ਨਿਰਮਾਣ ਕਰਾਉਣ 'ਚ ਆਪਣਾ ਪੂਰਾ ਸਹਿਯੋਗ ਦਿੱਤਾ ਵਾ। ਅਸੀਂ ਕਹਿੰਦੇ ਹਾਂ, ਅਸੀਂ ਛਾਤੀ ਠੋਕ ਕੇ ਕਹਿੰਦਾ ਵਾ ਵੀ ਉਹਨਾਂ ਤੋਂ ਮੰਗਣੀ ਚਾਹੀਦੀ ਵੋਟ।
ਠੀਕ ਹੈ। ਲੋਕ ਸਭਾ ਸੀਟ ਲੋਕ ਸਭਾ ਸੀਟ ਗੁਰਦਾਸਪੁਰ, ਲੋਕ ਸਭਾ ਸੀਟ ਗੁਰਦਾਸਪੁਰ, ਇੱਥੇ ਫੈਕਟਰ ਅੱਡ ਅੱਡ ਨੇ। ਪੰਜਾਬ ਹੈ, ਪੰਜਾਬ 'ਚ ਹਰ ਚੀਜ਼ ਦਾ ਫੈਕਟਰ ਵੱਖਰਾ ਵੱਖਰਾ ਚੱਲਦਾ ਹੈ। ਲੋਕ ਸਭਾ ਸੀਟ ਗੁਰਦਾਸਪੁਰ ਦੇ ਵਿੱਚ ਬੀਜੇਪੀ ਨੂੰ ਕਿਹੜੀ ਪਾਰਟੀ ਤੋਂ ਡਰ ਲੱਗਦਾ ਹੈ?
ਨਹੀਂ, ਮੈਨੂੰ ਨਹੀਂ ਲੱਗਦਾ। ਭਾਰਤੀ ਜਨਤਾ ਪਾਰਟੀ, ਇਹ ਗੱਲ ਮੰਨ ਕੇ ਚੱਲੋ ਵੀ ਇਹ ਪਹਿਲੀ ਵਾਰੀ ਹੈ ਬਈ।
ਨਹੀਂ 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 ਨਹੀਂ, ਸਾਹਮਣੇ ਵੇਖੋ, ਕਾਂਗਰਸ ਬੜੀ ਗੱਜ ਵੱਜ ਕੇ ਆ ਰਹੀ।
ਮੈਂ ਮੇਰੀ ਮੇਰੀ ਬੇਨਤੀ ਮੇਰੀ ਬੇਨਤੀ ਸੁਣ ਲਓ, ਮੇਰੀ ਮੈਂ ਬੇਨਤੀ ਸੁਣ ਲਓ, ਤੁਹਾਨੂੰ ਮੈਂ ਦੱਸਣ ਲੱਗਾ ਮੈਂ।
ਮੈਂ ਡਰ ਹੀ ਪੁੱਛਿਆ ਕਿੱਥੋਂ ਲੱਗਦਾ। ਹੂੰ
Bharatiya Janata Party first time independent election, ਜਿਹੜੀ ਦੂਸਰੀ ਪਾਰਟੀ ਅਲਾਇੰਸ ਤੋਂ ਵੱਖਰੇ, ਫਸਟ ਟਾਈਮ ਲੜਦੀ ਪਈ ਹੈ।
ਠੀਕ ਹੈ।
ਇਸ ਤੋਂ ਪਹਿਲਾਂ ਤੁਸੀਂ ਸਾਡਾ ਜਿਹੜਾ ਵਿਧਾਨ ਸਭਾ ਵੀ ਇੰਡੀਪੈਂਡੈਂਟ ਲੜੀ ਸੀ, ਉਹਦੀ ਵੋਟ ਪਰਸੈਂਟੇਜ ਦੇਖ ਲਿਓ ਔਰ ਹੁਣ ਵੋਟ ਪਰਸੈਂਟ ਦੇਖ ਲਿਓ, ਉਸ ਨਾਲੋਂ ਤਿਗਣੀ ਚੁਗਣੀ ਵੋਟ ਪਰਸੈਂਟੇਜ ਜਿਹੜੀ ਹੈ ਉਹ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਲੈਣ ਵਾਲੀ।
ਹੂੰ ਹੂੰ
ਔਰ ਮੈਂ ਤੁਹਾਡੇ ਚੈਨਲ ਤੇ ਫਿਰ ਦੁਬਾਰਾ ਕਹਿ ਕੇ ਜਾ ਰਿਹਾ ਜੇ, ਦੋ ਹਜ਼ਾਰ ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਪੰਜਾਬ 'ਚ ਸਰਕਾਰ ਬਣੇਗੀ।
ਹੂੰ
ਇਹ ਤੁਸੀਂ ਲਿਖ ਕੇ ਰੱਖ ਲਵੋ, ਤੁਹਾਨੂੰ ਅੱਜ ਚੈਨਲ ਤੁਹਾਨੂੰ ਮੈਂ ਕਹਿ ਕੇ ਜਾ ਰਿਹਾ ਤੁਹਾਨੂੰ
ਤੁਸੀਂ ਜਦੋਂ ਬੋਲ ਦਿੱਤਾ ਨਾ ਜੀ, ਇਹ ਲਿਖਿਆ ਗਿਆ ਹੈ, ਇਹ ਸਮਝ ਲਓ ਤੁਸੀਂ ਐਫੀਡੇਵਿਟ ਦੇ ਦਿੱਤਾ ਹੈ, ਉਹ ਤੇ ਰਿਕਾਰਡ ਹੋ ਗਿਆ।
ਡੈਫੀਨਿਟਲੀ ਦੋ ਹਜ਼ਾਰ ਸਤਾਈ ਸਰਕਾਰ ਬਣਨ ਵਾਲੀ ਹੈ ਭਾਰਤੀ ਜਨਤਾ ਪਾਰਟੀ ਦੀ ਪੰਜਾਬ 'ਚ। ਲੋਕਾਂ ਨੇ ਮਨ ਬਣਾ ਲਿਆ ਦਾ ਵਾ ਔਰ ਉਸ ਦੀ ਨੀਂਹ ਹੈ ਲੋਕ ਸਭਾ ਇਲੈਕਸ਼ਨ, ਤੁਸੀਂ ਦੇਖ ਲਿਓ ਤੁਸੀਂ।
ਅੱਛਾ ਚਲ, ਮੈਂ ਲੋਕ ਸਭਾ ਇਲੈਕਸ਼ਨ ਜਿਹੜੀ ਇਸ ਵੇਲੇ ਗੁਰਦਾਸਪੁਰ ਦੀ, ਮੈਂ ਪੁੱਛਿਆ ਕਿ ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ ਕਿ ਜਾਂ ਕਾਂਗਰਸ, ਕਿਹੜੀ ਪਾਰਟੀ ਤੋਂ ਡਰ ਲੱਗਦਾ ਹੈ?
ਦੇਖੋ, ਮੈਨੂੰ ਮੈਨੂੰ ਇਹ ਲੱਗਦਾ ਜੇ ਤੁਸੀਂ ਐਸਾ ਪੁੱਛੋ, ਸਾਡਾ ਜਿਹੜਾ ਸਿੱਧੀ ਸਿੱਧੀ ਟੱਕਰ ਪੂਰੇ ਪੰਜਾਬ 'ਚ ਹੈਗੀ ਉਹ ਕਾਂਗਰਸ ਨਾਲ ਟੱਕਰ ਹੈਗੀ ਹੈ। ਅਕਾਲੀ ਦਲ ਕਿਤੇ ਵੀ ਨਜ਼ਰ ਨਹੀਂ ਆਏਗੀ, ਤੁਸੀਂ ਵੀ ਦੇਖ ਲਿਓ, ਮੈਂ ਵੀ ਦੇਖ ਲਾਂ।
ਆਖਰੀ ਸਵਾਲ ਕਿ ਇਹਨਾਂ ਨਤੀਜਿਆਂ ਤੋਂ ਬਾਅਦ, ਇਹਨਾਂ ਇਲੈਕਸ਼ਨਾਂ ਤੋਂ ਬਾਅਦ ਜਿਹੜੇ ਜਿਹੜੇ ਲੀਡਰ ਦੀ ਕਾਰਗੁਜ਼ਾਰੀ ਜਿਹੜੀ ਹੈ, ਜਿਨ੍ਹਾਂ ਕਈ ਕਈ ਲੀਡਰ ਨੇ ਜਿਨ੍ਹਾਂ ਨੇ ਹਵਾ 'ਚ ਬੜੀਆਂ ਗੱਲਾਂ ਕਰਤੀਆਂ, ਕਈ ਲੀਡਰ ਨੇ ਜਿਨ੍ਹਾਂ ਪਾਰਟੀ ਦੀ ਪਿੱਠ 'ਚ ਵਾਰ ਕਰ ਦਿੱਤਾ, ਕਈ ਲੀਡਰ ਨੇ ਕੰਮ ਕਰ ਹੀ ਨਹੀਂ ਰਹੇ, ਕਈ ਲੀਡਰ ਨੇ ਕੰਮ ਕਰਨ ਦੀ ਬਜਾਏ ਕੁਝ ਹੋਰ ਹੀ ਚਲਾ ਰਹੇ ਨੇ ਪੂਰੇ, ਹੋ ਸਕਦਾ ਤੁਹਾਡੇ ਲੋਕ ਸਭਾ ਸੀਟ 'ਚ ਹੀ ਐਵੇਂ ਹੋਵੇ ਜਾਂ ਕਿੱਦਾਂ। ਸੋ ਇਹਦੇ ਬਾਅਦ ਇਹਦੇ ਤੇ ਸਰਵੇ ਹੋ ਰਿਹਾ, ਇਹਦੀ ਕੋਈ ਗੱਲਬਾਤ ਹੋਏਗੀ, ਗਾਜ ਡਿੱਗੇਗੀ ਉਹਨਾਂ ਲੋਕਾਂ ਤੇ?
ਮੈਨੂੰ ਨਹੀਂ ਲੱਗਦਾ ਕੋਈ ਪਾਰਟੀ ਦੇ ਖਿਲਾਫ ਜਾ ਕੇ ਕੋਈ ਕੰਮ ਕਰਦਾ ਪਿਆ ਹੋਇਆ। ਇਸ ਵੇਲੇ ਮੈਂ ਪਹਿਲਾਂ ਕਹਿ ਚੁੱਕਾ ਵਾਂ ਵੀ ਇਹ ਇਲੈਕਸ਼ਨ ਪੂਰੇ ਦੇਸ਼ ਦਾ ਇਲੈਕਸ਼ਨ ਹੈ। ਹਰ ਕਾਰਜਕਰਤਾ ਜਿੰਨੇ ਜੋਗਾ ਹੈਗਾ ਵਾ ਆਪਣੇ ਸਤਰ ਦੇ ਉੱਤੇ ਪੂਰਾ ਜ਼ੋਰ ਲਾ ਕੇ ਇੱਕੋ ਮਨ 'ਚ ਸੁਪਨਾ ਲੈ ਕੇ ਬੈਠਾ ਰਿਹਾ ਵਾ ਵੀ ਦੇਸ਼ ਦੇ ਵਿੱਚ ਨਰਿੰਦਰ ਭਾਈ ਮੋਦੀ ਦੀ ਸਰਕਾਰ ਬਣੇ।
ਬੀਜੇਪੀ 'ਚ ਕੋਈ ਧੜੇਬੰਦੀ ਨਹੀਂ ਹੈ, ਬੀਜੇਪੀ 'ਚ ਕੋਈ ਧੜੇਬੰਦੀ ਨਹੀਂ ਹੈ ਇਸ ਵੇਲੇ।
ਦੇਖੋ, ਵਿਚਾਰਾਤਮਕ ਮੈਂ ਪਹਿਲਾਂ ਕਹਿੰਦਾ ਮਤਭੇਦ ਹੋ ਸਕਦੇ ਆ, ਮਨਭੇਦ ਕਿਸੇ ਦੇ ਨਹੀਂ।
ਹੂੰ
ਉਹ ਮਤਭੇਦ ਕਿਸੇ ਪਾਰਟੀ 'ਚ ਹੋਣੇ ਚਾਹੀਦੇ ਵੀ ਹੈ।
ਠੀਕ ਹੈ।
ਪਾਰਟੀ ਨੂੰ ਵਧਣ ਵਾਸਤੇ ਦੋ ਮੰਨ ਲਓ ਦਸ ਜਣੇ ਬਹਿੰਦੇ ਨੇ, ਪਾਰਟੀ ਦੀ ਬਿਹਤਰੀ ਤਾਂ ਹੀ ਹੁੰਦੀ ਹੈ ਜਦੋਂ ਆਪਸ ਚਰਚਾ ਕਰੀਏ। ਚਰਚਾ ਦੇ ਵਿੱਚ ਛੇ ਜਣੇ ਇੱਕ ਪਾਸੇ ਹੁੰਦੇ, ਤਿੰਨ ਜਣੇ ਜਾਂ ਚਾਰ ਜਣੇ ਇੱਕ ਪਾਸੇ ਹੁੰਦੇ ਨੇ, ਛੇ ਦਾ ਫੈਸਲਾ ਮੰਨਿਆ ਜਾਂਦਾ ਵਾ। ਦੈਟ ਮੀਨ ਮਤਭੇਦ ਹੈਗਾ।
ਸ਼ਰੇ ਸੁਰੇਸ਼ ਭਾਟੀਆ ਜੀ ਕਿਹਦੇ ਅੰਡਰ ਕੰਮ ਕਰ ਰਹੇ ਸੀ?
ਮਤਭੇਦ ਕਿਸੇ ਪਾਰਟੀ ਦੀ ਆਮ ਗੱਲ ਹੈ। ਮੈਂ ਨਰਿੰਦਰ ਭਾਈ ਮੋਦੀ ਜੀ ਦੀ ਨੇਤਰਤਵ 'ਚ ਨੇਤਰਤਵ ਕੰਮ ਕਰਨਾ ਪਿਆ, ਆਪਣੇ ਪੰਜਾਬ ਦੇ ਜਿਹੜੇ ਸਾਡੇ ਲੀਡਰਸ਼ਿਪ ਹੈ ਉਹਨਾਂ ਦੇ ਨੇਤਰਤਵ 'ਚ ਕੰਮ ਕਰਦਾ ਪਿਆ, ਵਿੱਚ ਕੋਈ ਦੋ ਰਾਏ ਨਹੀਂ ਹੈ।
ਅਗਵਾਈ 'ਚ ਕੰਮ ਕਰ ਰਹੇ ਹੋ। ਹੂੰ
ਮੈਂ ਸਾਰੇ ਲੋਕ ਸਭਾ ਗੁਰਦਾਸਪੁਰ ਹਲਕੇ ਦੇ ਕਾਰਜਕਰਤਾ ਨੂੰ ਔਰ ਪੂਰੇ ਜੋ ਉੱਥੋਂ ਦੇ ਵੋਟਰਸ ਨੇ ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਬਈ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ, ਲੇਕਿਨ ਸਾਰਿਆਂ ਨੂੰ ਬੇਨਤੀ ਹੈ ਬਈ ਆਪਣੇ ਘਰੋਂ ਨਿਕਲ ਕੇ, ਕਿਉਂਕਿ ਇਹ ਪੂਰਾ ਦੇਸ਼ ਦਾ ਭਵਿੱਖ ਦਾ ਪੂਰਾ ਲਿਖਣ ਵਾਲੇ ਇਲੈਕਸ਼ਨ ਨੇ, ਆਪਣੇ ਘਰੋਂ ਨਿਕਲ ਕੇ ਵੱਧ ਚੜ੍ਹ ਕੇ ਵੋਟਾਂ ਪਾਓ। ਔਰ ਇਸ ਵੇਲੇ ਨਰਿੰਦਰ ਭਾਈ ਮੋਦੀ ਜੀ ਦੀ ਸਰਕਾਰ ਦੇਸ਼ 'ਚ ਬਣਨੀ ਤੈਅ ਹੈ, ਉਹਦੇ ਵਿੱਚ ਆਪਣਾ ਜਿਹੜਾ ਦਿਨੇਸ਼ ਬੱਬੂ ਜੀ ਦਾ ਕੈਂਡੀਡੇਟ ਉਹਨਾਂ ਨੂੰ ਜਿਤਾ ਕੇ ਭੇਜੋ। ਮੈਂ ਇੰਨੀ ਬੇਨਤੀ ਕਰਨਾ ਚਾਹੁੰਦਾ, ਮੈਂ ਘਰੋਂ ਨਿਕਲ ਕੇ ਵੋਟਾਂ ਪਾਉਣ ਤੁਸੀਂ ਜੋ ਜ਼ਰੂਰ ਆਓ, ਇੰਨੀ ਮੇਰੀ ਬੇਨਤੀ ਹੈ। ਜੈ ਸ਼੍ਰੀ ਰਾਮ।
ਜੀ, ਬਹੁਤ ਬਹੁਤ ਸ਼ੁਕਰੀਆ ਭਾਟੀਆ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ, thank you ਜੀ।